ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਤੇ ਐਂਡ ਤੇ ਆਪਾਂ ਗਰਮੀਆਂ ਵਾਲੇ ਸੂਟ ਲਗਾਏ ਨੇ, ਤੁਸੀਂ ਉਹਨਾਂ ਵਿੱਚੋਂ ਹੀ ਕੋਈ ਸੂਟ ਆਪਣੇ ਲਈ ਬੁੱਕ ਕਰਾ ਸਕਦੇ ਹੋ। ਇਹ ਜਿਹੜੀ ਕਲੈਕਸ਼ਨ ਰਹਿਣ ਵਾਲੀ ਪਾਰਟੀ ਵੇਅਰ ਹੋਏਗੀ, ਬਹੁਤ ਹੀ ਸੋਹਣਾ ਫੈਬਰਿਕ ਹੋਏਗਾ, ਗਲਾਸ ਟਿਸ਼ੂ ਹੋਏਗਾ, ਇਸ ਦੇ ਉੱਪਰ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਬੀਡਸ ਦਾ ਕੰਮ ਹੋਏਗਾ, ਬਹੁਤ ਹੀ ਪਿਆਰੇ ਕਲਰ ਹੋਣਗੇ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਤੁਸੀਂ ਬਾਟਮ ਪਲੇਨ ਵੀ ਲਗਾ ਸਕਦੇ ਹੋ, ਮੈਚਿੰਗ ਸੂਟ ਵੀ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਇਹ ਸੂਟ ਹੋਏਗਾ ਬਰਬਰੀ ਵਿੱਚ, ਆਰੀ ਐਮਬੋਡੀ ਹੋਏਗੀ, ਡਿਜੀਟਲ ਪ੍ਰਿੰਟ ਹੋਏਗਾ, ਆਲ ਓਵਰ ਸੂਟ ਹੋਏਗਾ, 5 ਮੀਟਰ ਦੀ ਕੱਟ ਹੋਏਗੀ, ਬਹੁਤ ਹੀ ਪਿਆਰੇ ਕਲਰ ਹੋਣਗੇ। ਇਹਨਾਂ ਦਾ ਪ੍ਰਾਈਸ ਉੱਪਰ ਮੈਂਸ਼ਨ ਕਰ ਦਿੱਤਾ ਹੈ। ਅਗਲੇ ਜਿਹੜੇ ਸੂਟ ਹੋਣਗੇ ਪਿਓਰ ਚਿਨੌਨ ਬਾਂਦਨੀ ਪ੍ਰਿੰਟ ਹੋਏਗਾ, ਦੁਬਾਰਾ ਫਿਰ ਤੋਂ ਸਟਾਕ ਵਿੱਚ ਆਏ ਹੋਏ ਨੇ, ਤੁਸੀਂ ਇਹ ਵੀ ਲੈ ਸਕਦੇ ਪਰ ਮੀਟਰ ਦੇ ਅਕੋਰਡਿੰਗ। ਇਹ ਜਿਹੜਾ ਫੈਬਰਿਕ ਹੋਏਗਾ ਕਾਟਨ ਦਾ ਹੋਏਗਾ, ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਆਰੀ ਐਮਬੋਡੀ ਰਹੇਗੀ, ਬਾਟਮ ਹੋਏਗੀ ਕੋਰਾ ਕਾਟਨ ਦੀ, ਦੁਪੱਟਾ ਹੋਏਗਾ ਕੋਰਾ ਕਾਟਨ ਦਾ, ਕਸ਼ਮੀਰੀ ਚਿਕਨਕਾਰੀ ਐਮਬੋਡੀ ਹੋਏਗੀ ਦੁਪੱਟੇ ਤੇ। ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਇਹ ਸ਼ਰਟ ਹੋਏਗੀ ਪਿਓਰ ਬਰਬਰੀ ਡਿਜੀਟਲ ਪ੍ਰਿੰਟ ਵਿੱਚ, ਬਾਟਮ ਹੋਏਗੀ ਪਿਓਰ ਮਸਲੀਨ ਦੀ, ਪਲੇਨ ਬਾਟਮ ਹੋਏਗੀ, ਸ਼ਰਟ ਐਂਡ ਦੁਪੱਟਾ ਹੀ ਮਿਲੇਗਾ, ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਇਹ ਜਿਹੜਾ ਸੂਟ ਹੋਏਗਾ ਮਸਲੀਨ ਕਾਟਨ ਡਿਜੀਟਲ ਪ੍ਰਿੰਟ ਵਿੱਚ ਹੋਏਗਾ, ਬਹੁਤ ਸੋਹਣੀ ਐਮਬੋਡੀ ਹੋਏਗੀ, ਪਿਓਰ ਮਸਲੀਨ ਕਾਟਨ ਦੀ ਬਾਟਮ ਹੋਏਗੀ, ਨਾਲ ਸ਼ਿਫੋਨ ਦਾ ਦੁਪੱਟਾ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਪੂਰਾ ਸੂਟ ਤੁਹਾਨੂੰ ਕਾਟਨ ਦਾ ਮਿਲੇਗਾ, ਡਿਜੀਟਲ ਪ੍ਰਿੰਟ ਹੋਏਗਾ, ਸ਼ਰਟ ਦੇ ਉੱਪਰ ਮਿਰਰ ਵਰਕ ਦਾ ਕੰਮ ਹੋਏਗਾ, ਬਾਟਮ ਪਲੇਨ ਹੋਏਗੀ, ਦੁਪੱਟਾ ਕਾਟਨ ਦਾ ਹੋਏਗਾ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ।